ਮਾਰ ਭੈਣ ਚੋਦਾ ਗਾ।
ਤੇਰੇ ਨਾਲ ਮੈਂ ਕਿਹਾ ਨਹੀਂ ਉਹਨੂੰ ਮਾਰ
ਨਵਾਂ ਗੱਡੀਆਂ ਦਾ ਕੰਮ ਸ਼ੁਰੂ ਕਰਨ ਲੱਗੇ, ਸਾਡੀ ਸਾਰੀ ਉਮਰ ਲੰਘ ਗਈ।
ਨਾਲੇ ਲੱਤ ਟੁੱਟੀ ਪਈ ਆ, ਤੂੰ ਗੱਡੀ ਨਹੀਂ ਚਲਾ ਸਕਦਾ ਪਹਿਲਾਂ ਤਾਂ ਕਹਿ ਦੂੰ।
ਆਜੋ ਵੀਰੇ ਕੋਲ ਆਜੋ, ਕੋਲ ਨੂੰ ਆਜੋ, ਥੋੜੀ ਆਵਾਜ਼ ਆ ਜੂਗੀ। ਵੀਰੇ, ਅੱਜ ਨਾ ਇਕੱਠ ਹੋਇਆ ਇੱਕ। ਪਹਿਲਾਂ ਤੁਸੀਂ ਵੀਡੀਓ ਦੇਖ ਕੇ ਹਟਿਓ ਜਿਹੜੀ ਹੈ ਨਾ, ਮੈਂ ਵਿੱਚ ਐਡਿਟ ਕੀਤੀ ਹੈ। ਇੱਕ ਬਹੁਤ ਵਧੀਆ ਅਹੁਦੇ ਤੇ ਰਿਹਾ ਸਤਿਕਾਰਯੋਗ ਬੰਦਾ, ਪ੍ਰਧਾਨ ਕਹਿੰਦੇ ਆ ਉਹਨੂੰ, ਮੈਂ ਵੀ ਉਹਦਾ ਸਤਿਕਾਰ ਕਰਦਾ ਹਾਂ। ਆ ਕੱਲ ਪਰਸੋਂ ਦੀਆਂ ਵੀਡੀਓ ਪੈ ਰਹੀਆਂ ਨੇ ਬਰਨਾਲੇ ਜ਼ਿਲ੍ਹੇ ਦੀਆਂ ਵੀ ਕਹਿੰਦੇ ਵੀ ਪਿਕ ਡ੍ਰੌਪ ਦਾ ਜਿਹੜਾ ਕੰਮ ਆ ਉਹ ਬੰਦ ਕਰ ਦੇਣਾ, ਵੀ ਇਹ ਪਿਕ ਡ੍ਰੌਪ ਦਾ ਕੰਮ ਬੰਦ ਕਰਕੇ ਅਪ ਡਾਊਨ ਦਾ ਕੰਮ ਕਰਨਾ ਸਿਰਫ। ਤੇ ਉਸ ਸੰਬੰਧ ਵਿੱਚ ਉਦੋਂ ਬਾਅਦ ਚ ਇੱਕ ਪ੍ਰਧਾਨ ਦੀ ਤੇ ਦਸ ਪੰਦਰਾਂ ਬੰਦਿਆਂ ਦੀ ਕੱਲ ਇੱਕ ਆਡੀਓ ਲੀਕ ਹੁੰਦੀ ਆ ਵੀ ਦਸ ਪੰਦਰਾਂ ਜਣਿਆਂ ਦਾ ਗਰੁੱਪ ਬਣਾਓ, ਆਪਾਂ ਚਾਲੀ ਪੰਜਾਹ ਗੱਡੀਆਂ ਆਪਣੀਆਂ ਚਲਾਓ, ਕੋਈ ਚੱਕਰ ਹੀ ਚੱਲੀ ਜਾਂਦਾ ਹਨਾ। ਉਹਦੇ ਸੰਬੰਧ ਵਿੱਚ ਅੱਜ ਇਕੱਠ ਹੋਇਆ ਹਨਾ। ਇਕੱਠ ਹੋਇਆ ਤੇ ਸਾਰੇ ਲੋਕ ਇਕੱਠੇ ਹੋਏ, ਮੈਂ ਵੀ ਚਲਿਆ ਗਿਆ ਉੱਥੇ ਕਿਉਂਕਿ ਮੈਂ ਖੁਦ ਵੀ ਪਿਕ ਡ੍ਰੌਪ ਦਾ ਕੰਮ ਕਰਦਾ। ਤੇ ਉਹ ਪ੍ਰਧਾਨ ਦੀ ਵਰਡਿੰਗ ਸੀਗੀ ਜਦੋਂ ਉੱਥੇ ਤੂੰ ਤੂੰ ਮੈਂ ਮੈਂ ਹੋਈ ਹੈ ਨਾ, ਉਹ ਮੈਨੂੰ ਕਹਿੰਦਾ ਕਹਿੰਦਾ ਵੀ ਤੇਰੇ ਇੱਕ ਲੱਤ ਆ, ਡੇਢ ਲੱਤ ਆ ਹਨਾ, ਵੀ ਮੇਰੇ ਮੇਰੀ ਮੇਰੀ ਲੱਤ ਨੂੰ ਲੈ ਕੇ ਉਹਨੇ ਵੀ ਤੂੰ ਹੈਂਡੀਕੈਪ ਆ, ਉਹਨੂੰ ਲੈ ਕੇ ਉਹਨੇ ਗਾਲਾਂ ਵੀ ਕੱਢੀਆਂ ਤੇ ਤੁਸੀਂ ਵੀਡੀਓ ਦੇ ਵਿੱਚ ਗਾਲਾਂ ਸੁਣਦੇ ਵੀ ਉਹ ਤੇ ਮੈਨੂੰ ਮੇਰੇ ਮੇਰੇ ਸਰੀਰ ਨੂੰ ਲੈ ਕੇ ਬੋਲਿਆ ਵੀ। ਮੈਂ ਪੁੱਛਣਾ ਚਾਹਣਾ ਪ੍ਰਧਾਨ ਜੀ ਤੋਂ ਵੀ ਪ੍ਰਧਾਨ ਜੀ, ਹੈਂਡੀਕੈਪ ਹੋਣਾ ਕੋਈ ਗੁਨਾਹ ਗਾ? ਜੇ ਹੈਂਡੀਕੈਪ ਹੋਣਾ ਗੁਨਾਹ ਗਾ, ਮੈਂ ਆਪਣਾ ਪਰਿਵਾਰ ਤੁਹਾਡੇ ਘਰ ਕੋਲੇ ਲੈ ਆਉਣਾ, ਤੁਸੀਂ ਮੈਨੂੰ ਸਲਫਾਸ ਦੇ ਦਿਓ, ਮੈਂ ਸਲਫਾਸ ਦੀਆਂ ਗੋਲੀਆਂ ਖਾ ਕੇ ਮਰ ਜਾਣਾ। ਮੇਰਾ ਹੈਂਡੀਕੈਪ ਹੋਣਾ, ਹੈਂਡੀਕੈਪ ਹੋ ਕੇ ਕੰਮ ਕਰਨਾ, ਰੁਜ਼ਗਾਰ ਕਰਨਾ, ਆਪਣੇ ਪਰਿਵਾਰ ਨੂੰ ਪਾਲਣਾ ਗੁਨਾਹ ਗਾ? ਮੈਂ ਸੜਕ ਤੇ ਖੜ ਕੇ ਮੈਂ ਭੀਖ ਮੰਗਣ ਲੱਗ ਗਿਆ ਨਾ ਵੀ ਮੈਂ ਤਾਂ ਹੈਂਡੀਕੈਪ ਆ ਹਨਾ, ਮੇਰਾ ਤਾਂ ਮੇਰੇ ਤੋਂ ਕੰਮ ਨਹੀਂ ਹੁੰਦਾ ਹੈਗਾ, ਮੈਂ ਤਾਂ ਮੈਂ ਹੈਂਡੀਕੈਪ ਨਹੀਂ ਆ ਦਿਮਾਗ ਤੋਂ, ਮੈਂ ਹੈਂਡੀਕੈਪ ਨਹੀਂ ਆ ਦਿਲ ਤੋਂ। ਮੈਂ ਕੰਮ ਕਰਦਾ, ਕਿੱਤਾ ਕਰਦਾ, ਆਪਦਾ ਕਿੱਤਾ ਕਰਕੇ ਆਪਣਾ ਪਰਿਵਾਰ ਪਾਲਦਾ ਪ੍ਰਧਾਨ ਜੀ। ਤੇ ਮੈਨੂੰ ਇਹਨਾਂ ਗੱਡੀਆਂ ਦਾ, ਖੜੀਆਂ ਦਾ ਟੈਕਸ ਪੈਂਦਾ ਡੇਲੀ, ਕਿਸ਼ਤ ਭਰਨੀ ਹੁੰਦੀ ਆ। ਮੈਂ ਮੈਂ ਪਿਕ ਡ੍ਰੌਪ ਦਾ ਕੰਮ ਕਰਦਾ, ਮੈਂ ਕਹਿਣਾ ਵੀ ਕਰਦਾ, ਜੇ ਤੁਸੀਂ ਚਲਾਇਆ ਤਾਂ ਚੱਲਿਆ, ਸਾਨੂੰ ਕੀ ਪਤਾ ਸੀ ਪਿਕ ਡ੍ਰੌਪ ਦਾ। ਇੱਕ ਪਾਸੇ ਤੁਸੀਂ ਫੁੱਲ ਰੇਟ ਲੈ ਕੇ ਜਾਂਦੇ ਹੋ, ਐਨ ਆਰ ਆਈਆਂ ਦੀ ਪੂਰੀ ਛਿੱਲ ਦੇੜ ਕੇ ਲੈ ਕੇ ਜਾਂਦੇ ਹੋ, ਨੌ ਨੌ ਹਜ਼ਾਰ, ਦਸ ਦਸ ਹਜ਼ਾਰ ਰੁਪਏ ਕਰਕੇ ਲੈ ਕੇ ਆਉਂਦੇ ਹੋ। ਦੂਜੇ ਪਾਸੇ ਤੁਸੀਂ ਪੱਚੀ ਪੱਚੀ ਸੌ ਰੁਪਏ ਨੂੰ ਸਵਾਰੀਆਂ ਚੱਕ ਕੇ ਲੈ ਕੇ ਆਉਂਦੇ ਹੋ, ਉਦੋਂ ਪਿਕ ਪਿਕ ਡ੍ਰੌਪ ਨਹੀਂ ਹੁੰਦੀ ਹੈਗੀ। ਤੁਹਾਡੇ ਮੈਸੇਜ ਪਾਏ ਵੀ ਹੁੰਦੇ ਆ ਵੀ ਫਲਾਨੀ ਗੱਡੀ ਅੱਜ ਫਲਾਨੇ ਦਿਨ ਨੂੰ ਖਾਲੀ ਜਾ ਰਹੀ ਆ, ਦੇ ਦਿਓ ਸਵਾਰੀ, ਜਿਹੜੇ ਮਰਜ਼ੀ ਰੇਟ ਦੇ ਦਿਓ, ਉਦੋਂ ਪਿਕ ਡ੍ਰੌਪ ਨਹੀਂ ਹੁੰਦਾ ਹੈਗਾ। ਪ੍ਰਧਾਨ ਜੀ, ਕਿਸੇ ਦੇ ਸਰੀਰਕ ਨੂੰ ਲੈ ਕੇ, ਕਿਸੇ ਦੇ ਸਰੀਰ ਨੂੰ ਲੈ ਕੇ ਕਦੇ ਵੀ ਇਹੋ ਜਿਹਾ ਭੱਦਾ ਭੱਦਾ ਕਮੈਂਟ ਜਾਂ ਭੱਦੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ। ਮੈਂ ਤੁਹਾਨੂੰ ਕੁਝ ਕਿਹਾ, ਤੁਸੀਂ ਮੈਨੂੰ ਬੈਠੋ, ਮੈਂ ਤੁਹਾਡੇ ਜਵਾਕਾਂ ਵਰਗਾ, ਬੱਚਿਆਂ ਵਰਗਾ। ਪਹਿਲੀ ਗੱਲ ਤਾਂ ਮੈਂ ਕਦੇ ਦੁਆ ਕਦੇ ਕੀਤੀ ਨਹੀਂ ਪਰਮਾਤਮਾ ਅੱਗੇ ਅਰਦਾਸ, ਪਰ ਅੱਜ ਮੇਰਾ ਦਿਲ ਦੁਖੀ ਹੋਇਆ, ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਪਰਮਾਤਮਾ ਤੇਰੇ ਘਰ ਪੁੱਤ ਤੇ ਪੋਤੀ ਹੈਂਡੀਕੈਪ ਦੇਵੇ, ਤੈਨੂੰ ਪਤਾ ਲੱਗੇ ਵੀ ਹੈਂਡੀਕੈਪ ਹੋਣ ਦਾ ਦੁੱਖ ਤੇ ਦਰਦ ਕੀ ਹੁੰਦਾ। ਤੇਰੇ ਵਰਗੇ ਬੰਦੇ ਤੋਂ ਵੀਰੇ ਸਤਿਕਾਰਯੋਗ ਆ ਤੂੰ, ਪਰ ਸਤਿਕਾਰਯੋਗ ਕਹਿਣ ਦੇ ਰਹਿਣ ਦੇ ਕਾਬਲ ਨਹੀਂ ਆ, ਪਰ ਤੇਰੇ ਵਰਗੇ ਬੰਦੇ ਤੋਂ ਜਵਾਕ ਚੱਕ ਕੇ ਵੀ ਨਹੀਂ ਤੁਰ ਹੋਣਾ ਹੈਂਡੀਕੈਪ। ਮੈਂ ਤਾਂ ਆਪਣਾ ਪਰਿਵਾਰ ਪਾਲਦਾ, ਮੈਂ ਆਪਣੇ ਪਰਿਵਾਰ ਨੂੰ ਰਨ ਕਰਦਾ, ਮੈਂ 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 ਜਿਹੜੇ ਚੰਗੇ ਭਲੇ ਬੰਦੇ ਆ, ਮੈਂ ਉਹਨਾਂ ਤੋਂ ਅੱਗੇ ਜਾ ਕੇ ਮੈਂ ਕੰਮ ਕਰਦਾ। ਮੈਂ ਆਪਣਾ ਖਿੱਤਾ, ਆਪਣਾ ਕੰਮ ਕਰ ਰਿਹਾ, ਮੈਂ ਕਿਰਤ ਕਰ ਰਿਹਾ ਆਪਣੀ। ਮੈਨੂੰ ਕੋਈ ਇਤਰਾਜ਼ ਨਹੀਂ ਪਿਕ ਡ੍ਰੌਪ ਬੰਦ ਹੋਵੇ ਨਾ ਹੋਵੇ, ਜੋ ਵੀ ਕਰਦੇ ਹੋ, ਪਰ ਯਾਰ ਆਪਾਂ ਕਿਸੇ ਦੀ ਪਰਮਿਟ ਵਾਲੀ ਗੱਡੀ ਨੂੰ ਕਿਵੇਂ ਕਹਦੇ ਵੀ ਤੂੰ ਅੱਜ ਹੀ ਬੰਦ ਕਰ ਲਾ? ਕਿਸ਼ਤਾਂ ਕੌਣ ਭਰੂਗਾ ਇਹਨਾਂ ਦੀਆਂ ਗੱਡੀਆਂ ਦੀਆਂ? ਡਰਾਈਵਰਾਂ ਦੀਆਂ ਤਨਖਾਹਾਂ ਕਿੱਥੋਂ ਦਊਗਾ ਜਿਹੜਾ ਬੰਦਾ ਕੰਮ ਹੀ ਪਿਕ ਡ੍ਰੌਪ ਦਾ ਕਰਦਾ? ਸੋ ਮੈਂ ਜਿਹੜੇ ਪਿਕ ਡ੍ਰੌਪ ਕਰਦੇ ਆ ਮੇਰੇ ਵੀਰ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਯਾਰ ਵੀ ਤੁਸੀਂ ਹਨਾ ਇਸ ਗੱਲ ਦਾ ਜਵਾਬ ਦਿਓ, ਰੇਟ ਬਣਾਓ ਯਾਰ, ਰੇਟ ਬਣਾਓ। ਮੈਂ ਕਹਿਣਾ ਵੀ ਤੁਸੀਂ ਰੇਟ ਬਣਾਓ ਯਾਰ, ਪਿਕ ਡ੍ਰੌਪ ਦਾ ਰੇਟ ਹੋਣਾ ਤੈਅ ਹੋਣਾ ਚਾਹੀਦਾ। ਗੱਡੀਆਂ ਨਾ ਭੰਨੋ, ਘੱਟ ਰੇਟਾਂ ਦੇ ਜਾਓ। ਤੁਹਾਡੀਆਂ ਅਪ ਡਾਊਨ ਵਾਲੀਆਂ ਗੱਡੀਆਂ ਪਚਵੰਜਾ ਪਚਵੰਜਾ ਸੌ ਨੂੰ ਅਪ ਡਾਊਨ ਲਾ ਰਹੀਆਂ ਨੇ, ਉਹਨਾਂ ਨੂੰ ਕੋਈ ਬੋਲਦਾ ਨਹੀਂ ਉਹਨਾਂ ਤੇ, ਕਿਉਂਕਿ ਤੁਸੀਂ ਪੁਰਾਣੇ ਹੋ, ਜਿੱਥੇ ਤੁਹਾਡਾ ਸੈੱਟ ਆਉਂਦਾ, ਸੂਤ ਆਉਂਦਾ, ਤੁਸੀਂ ਕਰਕੇ ਕਰੀ ਜਾਂਦੇ ਹੋ। ਤੁਸੀਂ ਜੇ ਅਸੀਂ ਪਿਕ ਡ੍ਰੌਪ ਦਾ ਕੰਮ ਕਰਦੇ ਆ ਤਾਂ ਸਾਨੂੰ ਉੱਥੇ ਜਾ ਕੇ ਖੜਨਾ ਪੈਂਦਾ ਦਿੱਲੀ ਦੇ ਵਿੱਚ, ਉੱਥੇ ਜਾ ਕੇ ਸਾਨੂੰ ਦਿੱਲੀ ਦੇ ਵਿੱਚ ਖੜਨਾ ਪੈਂਦਾ, ਲੱਭਣੀ ਪੈਂਦੀ ਹੈ ਸਵਾਰੀ, ਇੱਕ ਦੂਜੇ ਨਾਲ ਰਾਬਤਾ ਬਣਾ ਕੇ ਰੱਖਣਾ ਪੈਂਦਾ। ਤੇ ਤੁਸੀਂ ਸਵਾਰੀ ਲਾਹ ਕੇ ਆ ਕੇ ਕਣਕ ਦੇ ਢਾਬੇ ਤੇ ਰੋਟੀ ਖਾਂਦੇ ਹੁੰਦੇ ਹੋ ਖੜੇ, ਉੱਥੇ ਤੁਸੀਂ ਟਿਚਰਾਂ ਕਰਦੇ ਹੁੰਦੇ ਹੋ ਵੀ ਜਾਣਗੇ ਉੱਥੇ ਮੱਛਰ ਖਾਊਗਾ ਇਹਨਾਂ ਨੂੰ। ਦੂਜੀ ਗੱਲ ਮੈਂ ਪ੍ਰਧਾਨ ਜੀ ਤੇ ਆਉਣਾ। ਪ੍ਰਧਾਨ ਜੀ, ਤੁਹਾਡੀ ਆਡੀਓ ਲੀਕ ਹੋਈ ਇੱਕ, ਉਹ ਆਡੀਓ ਦੇ ਵਿੱਚ ਤੁਸੀਂ ਦਸ ਜਾਣੇ, ਪੰਦਰਾਂ ਜਾਣੇ, ਰੱਬ ਜਾਣਦਾ ਤੁਸੀਂ ਪੈਗ ਲਾ ਕੇ ਗੱਲ ਕਰਦੇ ਸੀ ਜਾਂ ਜਿਵੇਂ ਵੀ ਕਰਦੇ ਸੀ, ਪਰ ਇੱਕ ਆਡੀਓ ਜ਼ਰੂਰ ਲੀਕ ਹੋਈ। ਪ੍ਰਧਾਨ ਜੀ, ਤੁਹਾਡਾ ਇਹ ਕੰਮ ਨਹੀਂ ਆ ਕਿ ਤੁਸੀਂ ਆ ਕੇ ਕਿਸੇ ਦਾ ਰੁਜ਼ਗਾਰ ਬੰਦ ਕਰ ਦਿਓ ਵੀ ਸਾਡੀਆਂ ਗੱਡੀਆਂ ਖੜੀਆਂ ਨੇ, ਤੁਸੀਂ ਪਿਕ ਡ੍ਰੌਪ ਬੰਦ ਕਰੋ। ਪ੍ਰਧਾਨ ਜੀ, ਮੈਂ ਤੁਹਾਨੂੰ ਦੱਸਦਾ ਤੁਹਾਡੇ ਕਰਨ ਵਾਲੇ ਕੰਮ। ਪ੍ਰਧਾਨ ਜੀ, ਤੁਹਾਡੇ ਕੰਮ ਕਰਨ ਵਾਲੇ ਆ ਜੀਂਦ ਦੇ ਕੋਲ ਪੁਲ ਦੇ ਉੱਤੇ ਬਹੁਤ ਵੱਡੇ ਵੱਡੇ ਖੱਡੇ ਆ ਜਿਹੜੇ ਰਾਤ ਨੂੰ ਪਤਾ ਨਹੀਂ ਲੱਗਦਾ ਹੈਗਾ, ਤੁਸੀਂ ਟੋਲ ਪਲਾਜ਼ਾ ਨੂੰ ਕਹਿ ਕੇ ਉਹ ਖੱਡੇ ਭਰਾ ਸਕਦੇ ਹੋ। ਨਿੱਤ ਤੁਹਾਡੇ ਭਰਾਵਾਂ ਦੀ, ਤੁਹਾਡੇ ਨਾਲ ਦੇ ਸੱਜਣਾ ਬੇਲੀਆਂ ਦੀ ਦਿੱਲੀ ਦੇ ਵਿੱਚ ਜਾ ਕੇ ਉੱਥੇ ਇਕੱਠੇ ਹੋ ਕੇ ਪਾਰਕਿੰਗ ਦੇ ਵਿੱਚ ਪੰਜ ਪੰਜ ਮਿੰਟ ਬਾਅਦ, ਜੇ ਪੰਜ ਮਿੰਟ ਵੀ ਓਵਰ ਹੁੰਦੇ ਪੰਜਾਹ ਪੰਜਾਹ ਰੁਪਏ ਐਕਸਟਰਾ ਲੈਂਦੇ, ਤੁਸੀਂ ਉੱਥੇ ਜਾ ਕੇ ਲਾਮਬੰਦ ਹੋ ਸਕਦੇ ਹੋ। ਤੁਸੀਂ ਜੇ ਕਿਤੇ ਤੁਹਾਡੇ ਕਿਸੇ ਕਿਸੇ ਡਰਾਈਵਰ ਵੀਰ ਨਾਲ ਧੱਕਾ ਹੁੰਦਾ, ਉੱਥੇ ਜਾ ਕੇ ਲਾਮਬੰਦ ਹੋ ਕੇ ਡਰਾਈਵਰ ਵੀਰ ਦੇ ਨਾਲ ਜਾ ਕੇ ਖੜ ਸਕਦੇ ਹੋ। ਪਰ ਯਾਰ ਆਹ ਕਿਸੇ ਦਾ ਰੁਜ਼ਗਾਰ ਬੰਦ ਕਰਨਾ, ਕਿਸੇ ਦਾ ਕਹਿ ਲਓ ਵੀ ਪਿਕ ਡ੍ਰੌਪ ਬੰਦ ਕਰ ਦਿਓ, ਪਿਕ ਡ੍ਰੌਪ ਤਾਂ ਕਰਨ ਦਾ ਫਾਇਦਾ ਕੋਈ ਨਹੀਂ ਹੈਗਾ, ਇਹ ਤਾਂ ਅਪ ਡਾਊਨ ਵਾਲੇ ਕੰਮ ਚੱਲ, ਕਿੱਥੋਂ ਲੱਭ ਕੇ ਲੈ ਕੇ ਆਈਏ ਅਸੀਂ ਅਪ ਡਾਊਨ ਦੀਆਂ ਸਵਾਰੀਆਂ? ਜਿਹਨੇ ਤੁਹਾਡੇ ਨਾਲ ਅਪ ਡਾਊਨ ਦੇ ਵਿੱਚ ਜਾਣਾ ਪ੍ਰਧਾਨ ਜੀ, ਉਹਨੇ ਅਪ ਡਾਊਨ ਦੇ ਵਿੱਚ ਹੀ ਜਾਣਾ। ਤੁਹਾਡੀ ਸਵਾਰੀ ਨੂੰ ਮੈਂ ਕਿਵੇਂ ਲੈ ਜਾਊਂਗਾ? ਮੇਰੀ ਸਵਾਰੀ ਨੂੰ ਤੁਸੀਂ ਕਿੱਦਾਂ ਲੈ ਜਾਓਗੇ, ਹਨਾ? ਤੁਹਾਡੀ ਜ਼ਬਾਨ ਨੂੰ, ਤੁਹਾਡੇ ਜਿਹੜਾ ਤੁਹਾਡਾ ਬਿਹੇਵੀਅਰ ਆ, ਉਹਨੂੰ ਸਵਾਰੀ ਲੱਗਣੀ ਆ ਤੁਹਾਨੂੰ। ਜਿੱਦਾਂ ਦਾ ਤੁਸੀਂ ਮਿੱਠਾ ਪਾਓਗੇ ਉਦਾਂ ਦਾ ਸਵਾਦ ਆਊਗਾ। ਪਰ ਮੈਂ ਬੇਨਤੀ ਕਰਦਾ, ਜਿਹੜਾ ਤੁਸੀਂ ਮੇਰੇ ਤੇ ਤੁਸੀਂ ਪਹਿਲਾਂ ਵੀਡੀਓ ਦੇਖੀ ਆ ਨਾ, ਮੈਨੂੰ ਗਾਲਾਂ ਕੱਢੀਆਂ ਨੇ ਜਾਂ ਗਲਤ ਮੰਦੀ ਸ਼ਬਦਾਵਲੀ ਬੋਲੇ ਹੋ ਨਾ ਤੁਸੀਂ, ਉਹ ਬਹੁਤ ਜ਼ਿਆਦਾ ਮੰਦਭਾਗੀ ਆ। ਤੁਸੀਂ ਕਮੈਂਟਾਂ ਦੇ ਵਿੱਚ ਵੀਰੋ ਜ਼ਰੂਰ ਇਸ ਗੱਲ ਦਾ ਜਵਾਬ ਦਿਓ ਵੀ ਯਾਰ ਵੀ ਕਿਸੇ ਨੂੰ ਹੈਂਡੀਕੈਪ ਹੋਣਾ ਕਿਸੇ ਦਾ ਗੁਨਾਹ ਕੋਈ?
ਜਾਂ ਮੈਂ ਫਿਰ ਆਪਣੇ ਪਰਿਵਾਰ ਨੂੰ ਜ਼ਹਿਰ ਦੇ ਕੇ ਮਾਰ ਦਿਆਂ ਤੇ ਖੁਦ ਵੀ ਮਰ ਜਾਵਾਂ। ਕਮੈਂਟ ਤੁਸੀਂ ਕਰਨੇ ਆ, ਫੈਸਲਾ ਤੁਸੀਂ ਕਰਨਾ, ਵੀਡੀਓ ਸ਼ੇਅਰ ਤੁਸੀਂ ਕਰਨੀ ਆ। ਧੰਨਵਾਦ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਜਾਂਦੇ ਜਾਂਦੇ ਮੈਂ ਕਹਿ ਸਕਦਾ ਵੀ ਵੀਰੋ, ਜੇ ਮੇਰੇ ਸ਼ਬਦਾਂ ਨਾਲ ਤੁਹਾਨੂੰ ਕਿਸੇ ਤੋਂ ਠੇਸ ਪਹੁੰਚੀ ਆ ਮੇਰੇ ਬੋਲਣ ਨਾਲ, ਉਹ ਇਦਾਂ ਹੀ ਉੱਥੇ ਬੋਲਿਆ ਸਤਿਕਾਰ ਦੇ ਨਾਲ ਤੇ ਉਹ ਉਦਾਂ ਹੀ ਹੁਣ ਬੋਲ ਰਿਹਾ, ਤੇ ਮੈਂ ਮੈਂ ਮਾਫੀ ਚਾਹੁੰਦਾ। ਪਰ ਜਿੱਥੇ ਆਪਣੀ ਸ਼ਬਦਾਂ ਦੀ ਲੜਾਈ ਹੋਵੇ, ਸ਼ਬਦਾਂ ਤੱਕ ਰੱਖੋ, ਪਰਸਨਲ ਨਾ ਜਾਓ। ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।